ਸਾਦੇਲ ਦੀ ਗਹਿਰਾਈ ਤੋਂ ਅੱਜ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ ਸਾਰੇ ਮੀਡੀਆ ਦੇ ਪਲੇਟਫਾਰਮਸ ਦਾ ਧੰਨਵਾਦ ਕਰਦਾ ਹਾਂ ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਖੰਨਾ ਦੇ ਵਿਖੇ ਪ੍ਰੈਸ ਕਾਨਫਰੰਸ ਦੇ ਵਿੱਚ ਇਕਤ੍ਰਿਤ ਹੋਏ ਹੋ ਮੈਂ ਤਾਰੀਫ ਕਰਨੀ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਪੰਜਾਬ ਦੇ ਮਾਨ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਆਮ ਲੋਕਾਂ ਦੀ ਸਰਕਾਰ ਚੱਲ ਰਹੀ ਹੈ ਜਸਤਨ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ। ਅਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਹਰ ਵਰਗ ਨੂੰ ਹਰ ਵਰਗ ਦੇ ਖੁਸ਼ਹਾਲੀ ਦੇ ਲਈ ਕੰਮ ਕਰਾਂਗੇ ਔਰ ਖਾਸ ਤੌਰ ਤੇ ਸਾਡੇ ਸ਼ਹਿਰਾਂ ਦਾ ਤੇ ਪਿੰਡਾਂ ਦਾ ਜਿਹੜਾ ਵਿਕਾਸ ਹੈ ਉਹ ਬੜੇ ਵੱਡੇ ਸਟੇਰ ਦੇ ਉੱਤੇ ਕਰਾਵਾਂਗੇ। ਉਸੇ ਦੇ ਚੱਲਦੇ ਹੋਏ ਅੱਜ ਸਪੈਸ਼ਲ ਮੈਂ ਜਿੱਥੇ ਪਹਿਲਾਂ ਆਪਣੇ ਹਲਕੇ ਖੰਨੇ ਦੀ ਗੱਲ ਕਰਾਂ ਜਿਸ ਹਲਕੇ ਤੋਂ ਮੈਂ ਜਿੱਤ ਕੇ ਆਇਆ ਹਾਂ ਬਹੁਤ ਵੱਡਾ ਦਿਨ ਅੱਜ ਕਿ ਬਹੁਤ ਵੱਡੀ ਅਨਾਉਂਸਮੈਂਟ ਜਿਹੜੀ ਅੱਜ ਖੰਨੇ ਦੇ ਲਈ ਮੈਂ ਕਰਨ ਜਾ ਰਿਹਾ ਹਾਂ ਉਹਦੇ ਵਿੱਚ ਇਹ ਹੈ ਕਿ ਸਾਡੇ ਟੋਟਲ ਖੰਨੇ ਹਲਕੇ ਦੇ 30 ਪਿੰਡ ਟੋਟਲ ਸਟਾਰਟ ਪਿੰਡ ਨੇ 67 ਪਿੰਡਾਂ ਦੇ ਵਿੱਚੋਂ ਸਾਡੇ ਖੰਨੇ ਹਲਕੇ ਦੇ 30 ਪਿੰਡਾਂ ਦੇ ਵਿੱਚ ਬੜੇ ਟਾਪ ਕੁਆਲਿਟੀ ਦੇ ਮਾਡਲ ਪਲੇਗਰਾਉਂਡਸ ਬਣਨ ਜਾ ਰਹੇ ਹਨ 30 ਪਿੰਡਾਂ ਦੇ ਵਿੱਚ ਸਟਾਰਟ ਪਿੰਡਾਂ ਚੋਂ 30 ਪਿੰਡਾਂ ਦੇ ਵਿੱਚ ਬੜੇ ਵੱਡੇ ਸਟਾਰ ਦੇ ਉੱਤੇ ਮਾਡਲ ਪਲੇਗ੍ਰਾਉਂਡਸ ਬਣਨ ਜਾ ਰਹੇ ਹਨ ਜੀਨਾਂ ਦਾ ਵੇਰਵਾ ਇਸ ਤਰੀਕੇ ਨਾਲ ਸਭ ਤੋਂ ਪਹਿਲਾਂ ਭਾਦਲਾ ਉੱਚਾ ਇਹਦਾ ਰਕਬਾ ਜਿਹੜਾ ਜਿਹਦੇ ਚ ਪਲੇਗ੍ਰਾਉਂਡ ਬਣਨਾ ਹੈ 2.15 ਏਕੜ ਬੂਥਗੜ 1.54 ਏਕੜ ਗੋ 1.45 ਏਕੜ ਮਲਕਪੁਰ 1.5 ਏਕੜ ਮਾਨਕ ਮਾਜਰਾ 1.85 ਏਕੜ ਸਹਿਪੋਰਾ

ਗੰਡੂਆ 1.95 ਏਕੜ ਕੌੜੀ 0.5 ਏਕੜ ਕਿਸ਼ਨਗੜ 1.90 ਏਕੜ ਲਲਹੇੜੀ 1.13 ਏਕੜ ਲੇਬੜਾ 1.65 ਏਕੜ ਮਹਿੰਦੀਪੁਰ 1.50 ਏਕੜ ਜਸਪਾਲੋਂ 2.50 ਏਕੜ ਖਤੇਪੁਰ 0.75 ਏਕੜ ਰਾਜੇয়াল 1.65 ਏਕੜ ਰੋਣੋ ਖੁਰਦ 1.80 ਏਕੜ ਈਸੜੂ 4 ਏਕੜ ਨਸਰਾਲੀ 4.10 ਏਕੜ ਤੇ ਖਟੜਾ 2.50 ਏਕੜ ਭਾਵ 2.5 ਏਕੜ ਇਹ ਜਿਹੜੇ ਪਲੇਗਰਾਉਂਡ 30 ਪਲੇਗਰਾਉਂਡ ਨੇ ਐਸੇ ਬਾ ਕਮਾਲ ਪਲੇਗਰਾਉਂਡ ਮਾਨ ਸਰਕਾਰ ਬਣਾਉਣ ਜਾ ਰਹੀ ਹੈ ਕਿ ਇਹ ਪਲੇਗਰਾਉਂਡਾਂ ਦੇ ਵਿੱਚ ਕਿਸੇ ਪਲੇਗਰਾਉਂਡ 'ਚ ਬਾਸਕਟਬਾਲ ਦਾ ਕੋਰਟ ਬਣਨ ਜਾ ਰਿਹਾ ਕਿਸੇ ਪਲੇਗਰਾਉਂਡ ਦੇ ਵਿੱਚ ਵਾਲੀਬਾਲ ਦਾ ਕੋਰਟ ਬਣਨ ਜਾ ਰਿਹਾ ਕਿਸੇ ਪਲੇਗਰਾਉਂਡ ਦੇ ਵਿੱਚ ਹੌਕੀ ਦਾ ਕੋਰਟ ਬਣਨ ਜਾ ਰਿਹਾ ਕਿਸੇ ਪਲੇਗ੍ਰਾਉਂਡ ਦੇ ਵਿੱਚ ਕ੍ਰਿਕਟ ਦਾ ਕੋਟ ਬਣਨ ਜਾ ਰਿਹਾ ਹੈ ਐਦਾਂ ਕਰਕੇ ਵੱਖ-ਵੱਖ ਗੇਮਾਂ ਦੇ ਇਹ ਪਲੇਗ੍ਰਾਉਂਡ ਬਣਨੇ ਨੇ ਔਰ 6 ਮਹੀਨਿਆਂ ਦੇ ਵਿੱਚ ਵਿੱਚ ਇਹ ਬਣ ਕੇ ਟੋਟਲ ਕੰਪਲੀਟ ਹੋਣੇ ਨੇ ਔਰ ਇਹਨਾਂ ਪਲੇਗ੍ਰਾਉਂਡਸ ਦੇ ਵਿੱਚ ਜਿਮ ਵੀ ਲੱਗਣਗੇ ਓਪਨ ਜਿਮ ਲੱਗਣਗੇ ਜਿਹਦੇ ਵਿੱਚ ਸਾਡੀਆਂ ਬਜ਼ੁਰਗ ਮਾਤਾਵਾਂ ਭੈਣਾਂ ਤੇ ਸਾਡੇ ਬਜ਼ੁਰਗ ਆ ਕੇ ਉੱਥੇ ਆਪਣਾ ਸੈਰ ਵੀ ਕਰ ਸਕਦੇ ਹੋਣਗੇ ਕਿ ਨਾਲ ਆਪਣੀ ਸਿਹਤ ਦਾ ਧਿਆਨ ਰੱਖਦੇ ਹੋਏ ਐਕਸਰਸਾਈਜ਼ ਕਰ ਸਕਦੇ ਹੋਣਗੇ ਇਸ ਦੇ ਨਾਲ ਅੱਜ ਪੰਜਾਬ ਨੂੰ ਸਭ ਤੋਂ ਵੱਡੀ ਜ਼ਰੂਰਤ ਕੀ ਸੀ ਅੱਜ ਪੰਜਾਬ ਨੂੰ ਸਭ ਤੋਂ ਵੱਡੀ ਜ਼ਰੂਰਤ ਸੀ ਅਸੀਂ ਆਪਣੀ ਨੌਜਵਾਨੀ ਨੂੰ ਬਚਾਉਣ ਦੇ ਲਈ ਨੌਜਵਾਨੀ ਨੂੰ ਮਾੜੀਆਂ ਹਾਲਾਤਾਂ ਤੋਂ ਬਚਾ ਕੇ ਰੱਖਣ ਲਈ ਉਹਨਾਂ ਨੂੰ ਮੋੜਾ ਕੱਟ ਕੇ ਭਲੇ ਆਪਣੇ ਸਪੋਰਟਸ ਕੰਨੀ ਨੂੰ ਲੈ ਕੇ ਆਈਏ ਖੇਡਾਂ ਕੰਨੀ ਨੂੰ ਲੈ ਕੇ ਆਈਏ ਉਸ ਦੇ ਚੱਲਦੇ ਮਾਨ ਸਰਕਾਰ ਦੇ ਇਹ ਬਹੁਤ ਵੱਡਾ ਫੈਸਲਾ ਲੱਗਾ ਜਿਹਦੇ ਚੱਲਦੇ ਹੋਏ ਮੈਨੂੰ ਇਹ ਵੀ ਦੱਸਣ ਦੇ ਵਿੱਚ ਬੜੀ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੂਰੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਪੂਰੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ 3117 ਪਲੇਗ੍ਰਾਉਂਡ ਜਿਹੜੀ ਕਿ ਆਪਣੇ ਆਪ ਦੇ ਵਿੱਚ ਬੜਾ ਬੈਂਚਮਾਰਕ ਫੈਸਲਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਫੈਸਲਾ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਚ ਚੱਲਦੀ ਪਾਰਟੀ ਦਾ ਫੈਸਲਾ ਹੈ ਕਿ 3117 ਪਲੇਗ੍ਰਾਉਂਡ ਪੂਰੇ ਪੰਜਾਬ ਦੇ ਅੰਦਰ ਬਣਨ ਜਾ ਰਹੇ ਨੇ ਜਿਨ੍ਹਾਂ ਦੇ ਵੇਰਵੇ ਇਸ ਤਰੀਕੇ ਦੇ ਨਾਲ ਨੇ ਜ਼ਿਲ੍ਹਾਵਾਰ ਅਮਰitsar ਦੇ ਵਿੱਚ 194 ਪਲੇਗਰਾਉਂਡ ਬਰਨਾਲੇ ਦੇ ਵਿੱਚ 94 ਪਲੇਗਰਾਉਂਡ ਬਠਿੰਡੇ ਦੇ ਵਿੱਚ 186 ਪਲੇਗਰਾਉਂਡ ਫਰੀਦਕੋਟ ਦੇ ਵਿੱਚ 91 ਪਲੇਗਰਾਉਂਡ ਫਤਿਹਗੜ੍ਹ ਸਾਹਿਬ ਚ 93 ਪਲੇਗਰਾਉਂਡ ਫਾਜ਼ਿਲਕਾ ਦੇ ਵਿੱਚ 123 ਪਲੇਗਰਾਉਂਡ ਫਿਰੋਜ਼ਪੁਰ ਦੇ ਵਿੱਚ 121 ਪਲੇਗਰਾਉਂਡ ਗੁਰਦਾਸਪੁਰ ਦੇ ਵਿੱਚ 198 ਪਲੇਗਰਾਉਂਡ ਹੁਸ਼ਿਆਰਪੁਰ ਦੇ ਵਿੱਚ 202 ਪਲੇਗਰਾਉਂਡ ਜਲੰਧਰ ਦੇ ਵਿੱਚ 168 ਪਲੇਗਰਾਉਂਡ ਕਪੂਰਥਲਾ ਦੇ ਵਿੱਚ 107 ਪਲੇਗਰਾਉਂਡ ਲੁਧਿਆਣਾ ਦੇ ਵਿੱਚ 257 ਪਲੇਗਰਾਉਂਡ ਮਲੇਰ ਕੋਟਲਾ ਦੇ ਵਿੱਚ 57 ਪਲੇਗਰਾਉਂਡ ਮਾਨਸਾ ਦੇ ਵਿੱਚ 119 ਪਲੇਗਰਾਉਂਡ ਮੋਗਾ ਦੇ ਵਿੱਚ 144 ਪਲੇਗਰਾਉਂਡ ਪਠਾਨਕੋਟ ਚ 58 ਪਲੇਗਰਾਉਂਡ ਪਟਿਆਲੇ ਚ 191 ਪਲੇਗਰਾਉਂਡ ਰੂਪਨਗਰ ਦੇ ਵਿੱਚ 73 ਪਲੇਗਰਾਉਂਡ ਸੰਗਰੂਰ ਦੇ ਵਿੱਚ 186 ਪਲੇਗਰਾਉਂਡ ਐਸਐਸ ਨਗਰ ਮੁਹਾਲੀ ਦੇ ਵਿੱਚ 99 ਪਲੇਗਰਾਉਂਡ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ 134 ਪਲੇਗਰਾਉਂਡ ਰਨਤਾਂ ਸਾਹਬ ਇੱਕ 138 ਪਲੇਗਰਾਉਂਡ ਤੇ ਐਸਬੀਐਸ ਨਗਰ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ 94 ਪਲੇਗਰਾਉਂਡ ਇਹ ਟੋਟਲ 3117 ਪਲੇਗਰਾਉਂਡ ਭਗਵੰਤ ਮਾਨ ਸਰਕਾਰ ਹੈ ਜਿਹੜੀ ਇਹ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਬਣਾਉਣ ਜਾ ਰਹੀ ਹੈ ਔਰ ਮੁਕੰਮਲ ਕਰਨ ਜਾ ਰਹੀ ਹੈ ਜਿਹਦੇ ਤੇ ਕੁੱਲ ਲਾਗਤ ਪੰਜਾਬ ਸਰਕਾਰ ਦੀ 966 ਕਰੋੜ ਰੁਪਈਆ 966 ਕਰੋੜ ਰੁਪਈਆ ਲਗਤ ਆ ਰਹੀ ਹੈ ਤੇ ਜੇਕਰ ਮੈਂ ਖੰਨੇ ਦੀ ਗੱਲ ਕਰਾਂ ਆਪਣੇ ਹਲਕੇ ਦੀ ਤਾਂ ਉਹਦੇ ਵਿੱਚ ਕੱਲੇ ਖੰਨੇ-ਖੰਨੇ ਦੇ ਵਿੱਚ 7.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ 30 ਪਲੇਗ੍ਰਾਉਂਡ ਜਿਹੜੇ ਬਣ ਕੇ ਤਿਆਰ ਹੋ ਰਹੇ। ਸੋ ਮੈਂ ਵਧਾਈਆਂ ਦਿੰਦਾ। ਜਿੱਥੇ ਸਭ ਤੋਂ ਪਹਿਲੀਆਂ ਵਧਾਈਆਂ ਮੈਂ ਖੰਨਾ ਵਾਸੀਆਂ ਨੂੰ ਦਿੰਦਾ ਕਿ ਤੁਸੀਂ ਇਮਾਨਦਾਰ ਸਰਕਾਰ ਚੁਣੀ, ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ, ਪਿੰਡਾਂ ਦੀ ਨੁਹਾਰ ਬਦਲਾਂਗੇ। ਇਹ ਅੱਜ ਪਹਿਲੀ ਪ੍ਰੈਸ ਕਾਨਫਰੰਸ ਹੈ ਜਿਹਦੇ ਵਿੱਚ ਤੁਹਾਨੂੰ ਇੱਕ ਖੁਸ਼ਖਬਰੀ ਦਿੱਤੀ ਹੈ। ਆਹੀ ਜੀਆਂ ਤਿੰਨ ਪ੍ਰੈਸ ਕਾਨਫਰੰਸਾਂ ਹੋਰ ਹੋਣਗੀਆਂ ਅਲੱਗ-ਅਲੱਗ ਦਿਨ। ਔਰ ਤਿੰਨੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਤੁਹਾਨੂੰ ਬਹੁਤ ਵੱਡੀਆਂ ਖੁਸ਼ਖਬਰੀਆਂ ਖੱਲੇ ਦੇ ਰਿਲੇਟਡ ਤੇ ਪੰਜਾਬ ਦੇ ਰਿਲੇਟਡ ਵੀ ਦਮਾਣੀ। ਔਰ ਮੈਂ ਵਧਾਈ ਦਿੰਦਾ ਪੰਜਾਬ ਵਾਸੀਆਂ ਨੂੰ ਕਿ ਤੁਸੀਂ ਇਮਾਨਦਾਰ ਸਰਕਾਰ ਚੁਣੀ, ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਜਿਹੜੀ ਆਮ ਲੋਕਾਂ ਦੀ ਸਰਕਾਰ ਹੈ। ਜਿਹਦੀ ਬਦੌਲਤ ਅੱਜ ਪੰਜਾਬ ਦੇ ਅੰਦਰ ਸਾਡੇ ਜਿਹੜੇ ਇਹ ਪਲੇਗਰਾਉਂਡ ਨੇ 3117 ਪਲੇਗਰਾਉਂਡ ਜਿਹੜੇ 966 ਕਰੋੜ ਰੁਪਏ ਦੀ ਲਾਗਤ ਨਾਲ ਬਣ ਕੇ ਆਉਣ ਵਾਲੇ 6 ਮਹੀਨੇ ਦੇ ਵਿੱਚ ਤਿਆਰ ਹੋਣਗੇ। ਸੋ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ ਹਾਂ ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਪਹੁੰਚੇ ਹੋ ਮੇਰੇ ਨਾਲ ਖੰਨੇ ਤੋਂ ਸਾਡੇ ਬੀਡੀਪੀਓ ਸੁਤਿੰਦਰ ਸਿੰਘ ਜੀ ਕੰਗ ਐਸਡੀਓ ਅਰਪਿਤ ਸ਼ਰਮਾ ਜੀ ਏਪੀਓ ਹਰਸਿਮਰਨ ਸਿੰਘ ਜੀ ਤੇ ਪੰਚਾਇਤ ਅਫਸਰ ਕੁਲਦੀਪ ਸਿੰਘ ਜੀ ਸਾਡੇ ਪੰਚਾਇਤੀ ਰਾਜ ਦੇ ਅਫਸਰ ਮੇਰੇ ਨਾਲ ਬੈਠੇ ਨੇ ਮੈਂ ਸਾਰਿਆਂ ਦਾ ਅੱਜ ਮੀਡੀਆ ਵਾਸੀਆਂ ਦਾ ਉਰੇ ਆਇਆ ਤੁਜੀ ਆਇਆ ਨੂੰ ਧੰਨਵਾਦ ਕਰਦਾ ਹਾਂ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ ਦੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡਾ ਪੰਜਾਬ ਸਦਾ ਚੜ੍ਹਦੀ ਕਲਾ ਚ ਬਸੇ ਪੰਜਾਬੀ ਸਦਾ ਚੜ੍ਹਦੀ ਕਲਾ ਚ ਵਸਣ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਇੱਕ ਸਾਲ ਹੈ ਛੋਟਾ ਜਿਹਾ ਜਸਪੌਂਪਿੰਡਚ ਸਟੇਡੀਅਮ ਬਣਿਆ ਹੋਇਆ ਤੁਸੀਂ ਕਹੋ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਸਟੇਡੀਅਮ ਆਲਰੇਡੀ ਬਣਿਆ ਹੈ ਉੱਥੇ ਕਿਵੇਂ ਇਸ ਤੋਂ ਦੂਗਾ ਦੇਖੋ ਜੀ ਜਿਹੜੇ ਪਿੰਡ ਦੇ ਵਿੱਚ ਸਟੇਡੀਅਮ ਬਣੇ ਆ ਉਸ ਸਟੇਡੀਅਮ ਦੇ ਵਿੱਚ ਜਿੰਨੀ ਕੋਈ ਕਮੀ ਪੇਸ਼ੀ ਹੋਊਗੀ ਚਾਹੇ ਉਹਦੀ ਗਰਾਸਿੰਗ ਹੋਣੀ ਹੋਵੇ ਚਾਹੇ ਬਾਉਂਡਰੀ ਬਾਲ ਦਾ ਕੰਮ ਹੋਵੇ ਚਾਹੇ ਉਹਦੇ ਉੱਤੇ ਜਿਹੜੀ ਫੈਂਸਿੰਗ ਦਾ ਕੰਮ ਹੋਵੇ ਚਾਹੇ ਲਾਈਟਨਿੰਗ ਦਾ ਕੰਮ ਹੋਵੇ ਚਾਹੇ ਉਹਦੇ ਚ ਜਿੰਨੇ ਕੋਟੀਆਰ ਬਣਨੇ ਨੇ ਉਹਨਾਂ ਦਾ ਕੰਮ ਹੋਵੇ ਚਾਹੇ ਉਹਨਾਂ ਦੇ ਵਿੱਚ ਵਾਸ਼ਰੂਮ ਬਣਨੇ ਹੋਣ ਜਿਹੜਾ ਉਹਨਾਂ ਦੇ ਅੰਦਰ ਸੈਰ ਕਰਨ ਦੀ ਟਰੈਕ ਬੰਨਾ ਹੋਵੇ ਓਪਨ ਜਮ ਬੰਨਾ ਹੋਵੇ ਸਾਰੀਆਂ ਚੀਜ਼ਾਂ ਮੁਕੰਮਲ ਕਰਕੇ ਦੇ